ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਲੈ ਕੇ ਹਾਜ਼ਰ ਹੋਏ ਹਾਂ ਆਪਾਂ ਆਪਣੀ ਅੱਜ ਦੀ ਕਹਾਣੀ, ਤੈਨੂੰ ਕਿਸ ਗੱਲ ਦੀ ਕਮੀ ਹੈ ਇਸ ਘਰ ਵਿੱਚ ਜੋ ਤੂੰ ਨੌਕਰੀ ਕਰਨ ਦੀ ਗੱਲ ਕਹਿ ਰਹੀ ਹੈ? ਤੈਨੂੰ ਪਤਾ ਵੀ ਹੈ ਨਾ, ਸਾਡੇ ਘਰ ਦੀਆਂ ਨੂੰਹਾਂ ਬਾਹਰ ਜਾ ਕੇ ਨੌਕਰੀ ਨਹੀਂ ਕਰਦੀਆਂ। ਹਰਦੀਪ ਜੋਤੀ ਦੀ ਜਿੱਦ ਨੂੰ ਦੇਖ ਕੇ ਕਹਿੰਦਾ ਹੈ, ਅੱਛਾ ਤਾਂ ਫਿਰ ਰੀਤੂ ਕਿਵੇਂ ਨੌਕਰੀ ਕਰ ਰਹੀ ਹੈ? ਕੀ ਉਹ ਇਸ ਘਰ ਦੀ ਨੂੰਹ ਨਹੀਂ ਆ? ਕੀ ਉਸ ਤੇ ਇਹ ਨਿਯਮ ਲਾਗੂ ਨਹੀਂ ਹੁੰਦੇ? ਕੀ ਸਿਰਫ ਮੇਰੇ ਤੇ ਹੀ ਘਰ ਦੇ ਸਾਰੇ ਨਿਯਮ ਕਾਇਦੇ ਲਾਗੂ ਹੁੰਦੇ ਹਨ? ਗੁੱਸੇ ਨਾਲ ਜੋਤੀ ਕਹਿੰਦੀ ਹੈ, ਹਰਦੀਪ, ਉਹ ਵਿਆਹ ਤੋਂ ਪਹਿਲਾਂ ਹੀ ਨੌਕਰੀ ਕਰਦੀ ਆਈ ਹੈ ਤੇ ਉਹ ਤੇਰੇ ਤੋਂ ਜ਼ਿਆਦਾ ਪੜ੍ਹੀ ਲਿਖੀ ਹੈ। ਉਸਨੇ ਗ੍ਰੈਜੂਏਸ਼ਨ ਕੀਤੀ ਹੈ ਤੇ ਤੂੰ ਮਸਾਂ ਬੀਐਡ, ਉਹ ਵੀ ਪਤਾ ਨਹੀਂ ਠੀਕ ਢੰਗ ਨਾਲ ਪੜ੍ਹੀ ਵੀ ਹੈ ਜਾਂ ਨਹੀਂ, ਜਾਂ ਵੈਸੇ ਹੀ ਡਿਗਰੀ ਲੈ ਕੇ ਬੈਠੀ ਐ, ਇੱਥੇ ਨੌਕਰੀ ਕਰਨ ਦੀ ਗੱਲ ਕਹਿ ਰਹੀ ਐ। ਇਸ ਤਰ੍ਹਾਂ ਕਹਿ ਕੇ ਮਸ਼ਕਰੀਆਂ ਹੱਸਦਾ ਹੱਸਦਾ ਹਰਦੀਪ ਉਸ ਵੱਲ ਦੇਖਦਾ, ਫਿਰ ਉਹ ਕਹਿੰਦਾ, ਇਸ ਤਰ੍ਹਾਂ ਤਾਂ ਤੈਨੂੰ ਕਿਸੇ ਨੇ ਕੰਮ ਨਹੀਂ ਦੇਣਾ ਤੇ ਜੇਕਰ ਗਲਤੀ ਨਾਲ ਛੋਟੀ ਮੋਟੀ ਨੌਕਰੀ ਮਿਲ ਵੀ ਗਈ ਤਾਂ ਪੰਜ ਛੇ ਹਜ਼ਾਰ ਕਮਾ ਲਵੇਂਗੀ ਤੇ ਇੰਨੇ ਥੋੜ੍ਹੇ ਪੈਸਿਆਂ ਦਾ ਕੀ ਕਰ ਲਵੇਂਗੀ? ਘਰ ਤਾਂ ਆਖਿਰ ਮੇਰੀ ਤਨਖਾਹ ਨਾਲ ਹੀ ਚੱਲਣਾ ਨਾ, ਵੱਡੀ ਆਈ ਦੁਨੀਆ ਵਿੱਚ ਦੂਜਿਆਂ ਦੀ ਬਰਾਬਰੀ ਕਰਨ ਵਾਲੀ। ਚੁੱਪਚਾਪ ਬੱਚੇ ਸੰਭਾਲ ਤੇ ਚੁੱਲ੍ਹਾ ਚੌਂਕਾ ਦੇਖ, ਇਹ ਨੌਕਰੀ ਤੇਰੇ ਵਾਸਤੇ ਨਹੀਂ ਹੈ। ਮਰਦ ਹੰਕਾਰ ਵਿੱਚ ਉਹ ਕਹਿੰਦਾ ਹੈ। ਹਰਦੀਪ ਦੀਆਂ ਅਜਿਹੀਆਂ ਗੱਲਾਂ ਜੋਤੀ ਨੂੰ ਚੁੱਭ ਜਾਂਦੀਆਂ ਹਨ, ਪਰ ਅੱਜ ਚੁੱਭ ਨੂੰ ਉਹ ਬਿਲਕੁਲ ਵੀ ਬਰਦਾਸ਼ਤ ਨਹੀਂ ਸੀ ਕਰ ਸਕੀ, ਕਿਉਂਕਿ ਵਾਰ-ਵਾਰ ਉਸਦੇ ਆਤਮ ਸਨਮਾਨ ਤੇ ਸੱਟ ਮਾਰੀ ਜਾਂਦੀ ਸੀ। ਇਸ ਲਈ ਉਹ ਉੱਚੀ ਆਵਾਜ਼ ਵਿੱਚ ਕਹਿੰਦੀ ਹੈ ਕਿ ਮੈਂ ਤਾਂ ਹੁਣ ਨੌਕਰੀ ਜ਼ਰੂਰ ਕਰਾਂਗੀ ਤੇ ਪੈਸੇ ਵੀ ਕਮਾ ਕੇ ਦਿਖਾਵਾਂਗੀ, ਤੇ ਰਹੀ ਗੱਲ ਇੱਕ ਪੈਸਾ ਜਾਂ ਤਿੰਨ ਪੈਸੇ ਕਮਾਉਣ ਦੀ, ਤਾਂ ਮੇਰੇ ਲਈ ਇਹ ਮਾਇਨੇ ਨਹੀਂ ਰੱਖਦਾ ਕਿ ਮੈਂ ਕਿੰਨਾ ਕਮਾ ਰਹੀ ਹਾਂ, ਸਗੋਂ ਇਹ ਮਾਇਨੇ ਰੱਖਦਾ ਕਿ ਮੈਂ ਇੰਨੇ ਥੋੜ੍ਹੇ ਕਮਾਏ ਹੋਏ ਪੈਸਿਆਂ ਨਾਲ ਖੁਸ਼ ਰਵਾਂਗੀ ਜਾਂ ਨਹੀਂ। ਦੂਜੀ ਗੱਲ, ਮੈਨੂੰ ਵਾਰ-ਵਾਰ ਹਰ ਛੋਟੀ ਚੀਜ਼ ਦੇ ਲਈ ਘੱਟ ਤੋਂ ਘੱਟ ਤੁਹਾਡੇ ਸਾਹਮਣੇ ਹੱਥ ਤਾਂ ਨਹੀਂ ਕਰਨੇ ਪੈਣਗੇ ਤੇ ਨਾ ਹੀ ਤੁਹਾਡੀਆਂ ਸੜੀਆਂ ਬੁੜੀਆਂ ਗੱਲਾਂ ਸੁਣਨੀਆਂ ਪੈਣਗੀਆਂ। ਦੇਖ ਜੋਤੀ, ਤੂੰ ਹੱਦ ਤੋਂ ਜ਼ਿਆਦਾ ਬੋਲ ਰਹੀ ਐਂ। ਇੱਕ ਵਾਰ ਮੈਂ ਮਨ੍ਹਾ ਕਰ ਦਿੱਤਾ ਤਾਂ ਬੱਸ ਕਰ ਦਿੱਤਾ। ਤੂੰ ਨੌਕਰੀ ਨਹੀਂ ਕਰੇਂਗੀ ਤਾਂ ਮਤਲਬ ਨਹੀਂ ਕਰੇਂਗੀ। ਹਾਂ, ਮੰਮੀ ਡੈਡੀ ਨੇ ਤੈਨੂੰ ਇਸ ਦੀ ਇਜਾਜ਼ਤ ਨਹੀਂ ਦੇਣੀ, ਇਸੇ ਲਈ ਤੂੰ ਸੁਪਨੇ ਵੇਖਣੇ ਬੰਦ ਕਰ ਦੇ ਤੇ ਜਿੰਨਾ ਮਿਲ ਰਿਹਾ ਉਸੇ ਵਿੱਚ ਹੀ ਖੁਸ਼ ਰਹਿ। ਕਿਉਂ ਸੁਪਨੇ ਨਹੀਂ ਦੇਖੂਗੀ ਤੇ ਕਿਉਂ ਨੌਕਰੀ ਨਹੀਂ ਕਰੂਗੀ ਜੋਤੀ? ਤੇ ਤੈਨੂੰ ਕਿਸਨੇ ਕਹਿ ਦਿੱਤਾ ਇਸ ਘਰ ਦੀਆਂ ਨੂੰਹਾਂ ਨੌਕਰੀ ਨਹੀਂ ਕਰਦੀਆਂ? ਜਦ ਰੀਤੂ ਨੌਕਰੀ ਕਰ ਸਕਦੀ ਹੈ ਤਾਂ ਜੋਤੀ ਕਿਉਂ ਨਹੀਂ? ਮੇਰੇ ਲਈ ਦੋਨੇ ਨੂੰਹਾਂ ਬਰਾਬਰ ਹਨ, ਇਸ ਲਈ ਹੁਣ ਜੋਤੀ ਵੀ ਨੌਕਰੀ ਕਰੂਗੀ। ਇਸ ਤਰ੍ਹਾਂ ਕਹਿ ਕੇ ਸੱਸ ਬਲਵੀਰ ਕੌਰ ਨੇ ਜੋਤੀ ਦੇ ਸਿਰ ਤੇ ਹੱਥ ਰੱਖ ਦਿੱਤਾ ਤੇ ਕਿਹਾ ਕਿ ਮੇਰਾ ਆਸ਼ੀਰਵਾਦ ਹਮੇਸ਼ਾ ਤੇਰੇ ਨਾਲ ਹੈ। ਸੱਸ ਦੇ ਬਦਲੇ ਹੋਏ ਰੰਗ ਨੂੰ ਦੇਖ ਕੇ ਜੋਤੀ ਨੂੰ ਬਹੁਤ ਹੈਰਾਨੀ ਹੋਈ। ਜੋ ਅੱਜ ਤੱਕ ਕਦੇ ਉਸਦਾ ਸਾਥ ਨਹੀਂ ਸੀ ਦੇ ਸਕੀ, ਉਹ ਅੱਜ ਉਸਦੇ ਨਾਲ ਖੜ੍ਹੀ ਕਿਵੇਂ ਹੋ ਗਈ। ਉਸਨੂੰ ਅੱਜ ਵੀ ਯਾਦ ਹੈ, ਜਦੋਂ ਵਿਆਹ ਕੇ ਕੁਝ ਮਹੀਨਿਆਂ ਬਾਅਦ ਨੌਕਰੀ ਕਰਨ ਦੀ ਉਸਨੇ ਗੱਲ ਕੀਤੀ ਸੀ ਤਾਂ ਕਿਵੇਂ ਉਸਨੇ ਆਪਣੇ ਸੱਸ ਵਾਲੇ ਰੰਗ ਦਿਖਾਉਂਦੇ ਹੋਏ ਸਾਫ਼-ਸਾਫ਼ ਮਨ੍ਹਾ ਕਰ ਦਿੱਤਾ ਸੀ। ਤੇ ਅੱਜ ਬਿਨਾਂ ਕੁਝ ਕਹੇ ਹੀ ਮੰਨ ਗਏ। ਇਹ ਗੱਲ ਜੋਤੀ ਨੂੰ ਹਜ਼ਮ ਨਹੀਂ ਸੀ ਹੋਈ। ਇਸ ਲਈ ਰਾਤ ਨੂੰ ਜਦੋਂ ਬਲਵੀਰ ਕੌਰ ਆਪਣੇ ਕਮਰੇ ਵਿੱਚ ਸੀ ਤਾਂ ਸ਼ਾਮ ਨੂੰ ਜੋਤੀ ਸੱਸ ਲਈ ਦੁੱਧ ਲੈ ਕੇ ਉਹਨਾਂ ਦੇ ਕਮਰੇ ਵਿੱਚ ਜਾਂਦੀ ਸੀ। ਤੇ ਫੇਰ ਦੁੱਧ ਦਾ ਗਿਲਾਸ ਉਹਨਾਂ ਕੋਲ ਰੱਖ ਕੇ ਬੈੱਡ ਦੀ ਚਾਦਰ ਠੀਕ ਕਰਨ ਲੱਗੀ ਤੇ ਆਪਣੀ ਦਿਲ ਦੀ ਗੱਲ ਸੱਸ ਦੇ ਸਾਹਮਣੇ ਰੱਖੀ, "ਮੰਮੀ ਜੀ, ਇੱਕ ਗੱਲ ਕਹਾਂ?" "ਹਾਂ, ਦੱਸ।" "ਮੰਮੀ ਜੀ, ਜਦੋਂ ਮੈਂ ਵਿਆਹ ਕੇ ਆਈ ਸੀ, ਉਦੋਂ ਤਾਂ ਤੁਸੀਂ ਸਾਫ਼-ਸਾਫ਼ ਮਨ੍ਹਾ ਕਰ ਦਿੱਤਾ ਸੀ ਨੌਕਰੀ ਕਰਨ ਦੇ ਲਈ, ਫਿਰ ਅੱਜ ਇੰਨੇ ਸਾਲਾਂ ਬਾਅਦ ਤੁਸੀਂ ਹਾਂ ਕਿਉਂ ਕਿਹਾ?" ਬਲਵੀਰ ਕੌਰ ਨੂੰ ਪਤਾ ਸੀ ਕਿ ਜੋਤੀ ਇਹ ਸਵਾਲ ਉਸਨੂੰ ਜ਼ਰੂਰ ਪੁੱਛਣ ਆਵੇਗੀ। ਇਸ ਲਈ ਉੱਠ ਕੇ ਉਹ ਬੈਠ ਜਾਂਦੀ ਹੈ ਤੇ ਜੋਤੀ ਦੀ ਗੱਲ ਨੂੰ ਪਿਆਰ ਨਾਲ ਪਲੋਸਦੇ ਹੋਏ ਕਹਿੰਦੀ ਹੈ। "ਜੋਤੀ ਧੀਏ, ਮੈਨੂੰ ਵੀ ਤੇਰਾ ਦਰਦ ਦਿਖਾਈ ਦਿੰਦਾ ਹੈ। ਜਦੋਂ ਤੂੰ ਹਰਦੀਪ ਤੋਂ ਆਪਣੀਆਂ ਛੋਟੀਆਂ-ਛੋਟੀਆਂ ਲੋੜਾਂ ਦੇ ਲਈ ਪੈਸੇ ਮੰਗਦੀ ਐਂ, ਉਸਦਾ ਇਸ ਤਰ੍ਹਾਂ ਖਿਝਦੇ ਹੋਏ ਤੈਨੂੰ ਪੈਸੇ ਦੇਣਾ ਮੈਨੂੰ ਕਿਤੇ ਨਾ ਕਿਤੇ ਚੁੱਭ ਜਾਂਦਾ। ਫਿਰ ਤੂੰ ਜਦੋਂ ਰੀਤੂ ਨੂੰ ਕਮਾਏ ਹੋਏ ਪੈਸੇ ਖੁਦ 'ਤੇ ਖਰਚ ਕਰਦੇ ਦੇਖਦੀ ਐਂ ਤਾਂ ਤੇਰੀਆਂ ਅੱਖਾਂ ਵਿੱਚ ਵੀ ਆਪਣੀਆਂ ਇੱਛਾਵਾਂ ਨੂੰ ਦਬਾਉਂਦੇ ਹੋਏ ਮੈਂ ਦੇਖਿਆ। ਉਸੇ ਤਰ੍ਹਾਂ ਜਦੋਂ ਤੇਰੀ ਤੁਲਨਾ ਸਾਰੇ ਰੀਤੂ ਨਾਲ ਕਰਦੇ ਐ ਤਾਂ ਮੇਰਾ ਮਨ ਅੰਦਰੋਂ ਦੁਖੀ ਹੋ ਜਾਂਦਾ। ਤੂੰ ਪੂਰਾ ਦਿਨ ਸਭ ਦੇ ਲਈ ਇੱਕ ਲੱਤ 'ਤੇ ਖੜ੍ਹੀ ਰਹਿੰਦੀ ਐਂ। ਘਰ ਦਾ, ਸਾਡਾ, ਆਪਣੇ ਬੱਚਿਆਂ ਦਾ, ਰੀਤੂ ਦੇ ਛੋਟੇ ਬੱਚੇ ਦਾ, ਇੱਥੋਂ ਤੱਕ ਕਿ ਰੀਤੂ ਦੇ ਹਿੱਸੇ ਦਾ ਕੰਮ ਵੀ ਖੁਦ ਹੀ ਜ਼ਿੰਮੇ ਲੈ ਲਿਆ, ਤਾਂ ਉਦੋਂ ਮੇਰਾ ਮਨ ਦੁਖੀ ਹੁੰਦਾ। ਮੈਨੂੰ ਬਹੁਤ ਪਰੇਸ਼ਾਨ ਕਰਦੀਆਂ ਇਹ ਸਾਰੀਆਂ ਗੱਲਾਂ। ਮੈਂ ਨਹੀਂ ਚਾਹੁੰਦੀ ਕਿ ਤੂੰ ਸਾਰੀ ਜ਼ਿੰਦਗੀ ਦੂਜਿਆਂ ਦੇ ਲਈ ਜਿਉਂਦੀ ਰਹੇ। ਤੂੰ ਸਭ ਦੇ ਬਾਰੇ ਵਿੱਚ ਸੋਚਦੀ ਐਂ, ਪਰ ਤੇਰੇ ਬਾਰੇ ਵਿੱਚ ਕੋਈ ਨਹੀਂ ਸੋਚਦਾ। ਤੇ ਤੂੰ ਸ਼ਾਇਦ ਇਹੀ ਸਭ ਸੋਚ ਕੇ ਵਿਆਹ ਤੋਂ ਇੰਨੇ ਸਾਲਾਂ ਬਾਅਦ ਵੀ ਨੌਕਰੀ ਕਰਨ ਦਾ ਫੈਸਲਾ ਕਰ ਰਹੀ ਐਂ। ਤੈਨੂੰ ਪਤਾ, ਮੇਰੇ ਨਾਲ ਵੀ ਕੁਝ ਇਸੇ ਤਰ੍ਹਾਂ ਦਾ ਹੀ ਹੁੰਦਾ ਸੀ। ਜਦੋਂ ਤੱਕ ਮੈਂ ਇਕੱਲੀ ਸੀ, ਉਦੋਂ ਤੱਕ ਸਭ ਠੀਕ ਸੀ। ਸਭ ਮੈਨੂੰ ਪਿਆਰ ਕਰਦੇ ਸੀ। ਪਰ ਜਿਵੇਂ-ਜਿਵੇਂ ਮੇਰੀਆਂ ਦਰਾਣੀਆਂ ਵਿਆਹ ਕੇ ਆਉਣ ਲੱਗੀਆਂ, ਉਵੇਂ-ਉਵੇਂ ਮੇਰੀ ਤੁਲਨਾ ਉਹਨਾਂ ਸਾਰੀਆਂ ਨਾਲ ਹੋਣ ਲੱਗੀ। ਕਦੇ ਪੈਸਿਆਂ ਵਿੱਚ, ਕਦੇ ਕੱਪੜੇ ਲੱਤੇ ਵਿੱਚ, ਕਦੇ ਸਮਝਦਾਰੀ ਵਿੱਚ, ਕਦੇ ਰੰਗ ਰੂਪ ਵਿੱਚ ਤੇ ਹਰ ਵਾਰ ਮੈਨੂੰ ਹੀ ਘੱਟ ਤੋਲਿਆ ਜਾਣ ਲੱਗਾ ਤਾਂ ਮੈਨੂੰ ਬਹੁਤ ਤਕਲੀਫ਼ ਹੁੰਦੀ ਸੀ। ਇਹ ਸਾਰੀਆਂ ਗੱਲਾਂ। ਇੱਥੋਂ ਤੱਕ ਕਿ ਤੇਰੇ ਪਾਪਾ ਵੀ ਬਿਲਕੁਲ ਹਰਦੀਪ ਦੇ ਵਾਂਗ ਹੀ ਗੱਲ ਕਰਦੇ ਸੀ। ਮੈਨੂੰ ਹਮੇਸ਼ਾ ਦੂਜਿਆਂ ਦੀ ਤੁਲਨਾ ਵਿੱਚ ਘੱਟ ਸਮਝਦੇ ਸੀ। ਉਸ ਸਮੇਂ ਮੇਰਾ ਮਨ ਵੀ ਦੁਖੀ ਹੁੰਦਾ ਸੀ। ਪਰ ਮੈਂ ਕੁਝ ਨਹੀਂ ਸੀ ਕਰ ਸਕੀ। ਆਖਿਰ ਵੱਡੀ ਨੂੰਹ ਜੋ ਸੀ ਘਰ ਦੀ, ਤਾਂ ਮਨ ਮਾਰ ਕੇ ਜਿਉਣ ਦੀ ਆਦਤ ਜਿਹੀ ਹੋ ਗਈ ਸੀ। ਪਰ ਮੈਂ ਤੇਰੇ ਨਾਲ ਇਸ ਤਰ੍ਹਾਂ ਨਹੀਂ ਹੋਣ ਦੇਵਾਂਗੀ, ਇਹ ਮੇਰਾ ਤੇਰੇ ਨਾਲ ਵਾਅਦਾ ਹੈ। ਕਹਿੰਦੇ ਹੋਏ ਬਲਵੀਰ ਕੌਰ ਦੀਆਂ ਅੱਖਾਂ ਨਮ ਹੋ ਗਈਆਂ ਤੇ ਲੰਬਾ ਹਉਕਾ ਲੈਂਦੇ ਹੋਏ ਉਸਨੇ ਕਿਹਾ, ਇਸੇ ਲਈ ਮੈਂ ਚਾਹੁੰਦੀ ਆਂ ਕਿ ਜੋ ਮੈਂ ਸਹਿਣ ਕੀਤਾ, ਉਹ ਤੂੰ ਵੀ ਸਹਿਣ ਕਰੇਂ। ਸਭ ਨੂੰ ਆਪਣੀ ਜ਼ਿੰਦਗੀ ਜਿਉਣ ਦਾ ਹੱਕ ਐ ਤੇ ਹੁਣ ਤਾਂ ਤੇਰੇ ਜਵਾਕ ਵੀ ਵੱਡੇ ਹੋ ਗਏ। ਇਸ ਲਈ ਹੁਣ ਤੂੰ ਆਪਣੇ ਮਨ ਮੁਤਾਬਿਕ ਨੌਕਰੀ ਲੱਭ ਲੈ ਤੇ ਸਭ ਨੂੰ ਦਿਖਾ ਦੇ ਕਿ ਤੂੰ ਕਿਸੇ ਤੋਂ ਘੱਟ ਨਹੀਂ। ਭਲਾਂ ਹੀ ਤੂੰ ਦੋ ਪੈਸੇ ਘੱਟ ਕਮਾਵੇਂ, ਪਰ ਸ਼ਾਨ ਨਾਲ ਜ਼ਿੰਦਗੀ ਤਾਂ ਜਿਊਏਂਗੀ ਨਾ। ਇਸ ਤਰ੍ਹਾਂ ਦਾ ਵਿਹਾਰ ਤੈਨੂੰ ਨਹੀਂ ਸਹਿਣ ਕਰਨਾ ਪਵੇਗਾ। ਬਲਵੀਰ ਦੇ ਦਿਲ ਦੀ ਗੱਲ ਸੁਣ ਕੇ ਜੋਤੀ ਦੀਆਂ ਅੱਖਾਂ ਵਿੱਚ ਹੰਝੂ ਆ ਜਾਂਦੇ ਐ। ਫਿਰ ਉਹ ਸੱਸ ਦਾ ਹੱਥ ਆਪਣੇ ਹੱਥਾਂ ਵਿੱਚ ਫੜ ਕੇ ਕਹਿਣ ਲੱਗਦੀ ਐ, ਮੰਮੀ, ਅੱਜ ਤੋਂ ਪਹਿਲਾਂ ਤਾਂ ਮੈਂ ਤੁਹਾਡੇ ਬਾਰੇ ਕਿੰਨਾ ਗਲਤ ਸੋਚਦੀ ਸੀ। ਮੈਂ ਕਿੰਨੀ ਗਲਤ ਸੀ। ਮੈਂ ਕਿਵੇਂ ਸੋਚ ਲਿਆ ਕਿ ਤੁਸੀਂ ਵੀ ਪੂਰੇ ਪਰਿਵਾਰ ਦੀ ਤਰ੍ਹਾਂ ਮੈਨੂੰ ਬੇਵਕੂਫ, ਨਾਸਮਝ ਤੇ ਅਨਪੜ੍ਹ ਸਮਝਦੇ ਹੋ। ਪਰ ਤੁਸੀਂ ਤਾਂ ਮੇਰੇ ਸਭ ਤੋਂ ਚੰਗੇ ਮਾਰਗਦਰਸ਼ਕ ਤੇ ਹਮਦਰਦ ਨਿਕਲੇ। ਕਿੰਨਾ ਸੋਚਦੇ ਹੋ ਤੁਸੀਂ ਮੇਰੇ ਬਾਰੇ ਮੰਮੀ, ਸ਼ਾਇਦ ਮੇਰੀ ਸਕੀ ਮਾਂ ਵੀ ਇੰਨਾ ਨਹੀਂ ਸੋਚ ਸਕਦੀ। Thank you mummy, ਮੈਨੂੰ ਸਮਝਣ ਦੇ ਲਈ ਤੇ ਮੇਰਾ ਸਾਥ ਦੇਣ ਦੇ ਲਈ। ਇੰਨਾ ਕਹਿ ਕੇ ਜੋਤੀ ਆਪਣੀ ਸੱਸ ਦੇ ਗਲੇ ਲੱਗ ਜਾਂਦੀ ਹੈ ਤੇ ਜਿਵੇਂ ਹੀ ਜੋਤੀ ਸੱਸ ਦੇ ਗਲੇ ਲੱਗਦੀ ਹੈ, ਉਸ ਦੀ ਨਜ਼ਰ ਉੱਥੇ ਰੱਖੀ ਇੱਕ ਤਸਵੀਰ ਤੇ ਜਾਂਦੀ ਹੈ। ਅਚਾਨਕ ਉਸ ਦਾ ਖੁਸ਼ੀ ਵਾਲਾ ਚਿਹਰਾ ਉਤਰ ਜਾਂਦਾ ਹੈ ਤੇ ਮਾਯੂਸ ਹੁੰਦੇ ਹੋਏ ਕਹਿੰਦੀ ਹੈ, ਪਰ ਮੰਮੀ, ਕੀ ਪਾਪਾ ਤਿਆਰ ਹੋਣਗੇ ਮੇਰੇ ਨੌਕਰੀ ਦੇ ਲਈ? ਜ਼ਰੂਰ ਹੋਣਗੇ, ਕਿਉਂ ਨਹੀਂ ਹੋਣਗੇ? ਨਾ ਵੀ ਹੋਣਗੇ ਤਾਂ ਮੈਂ ਇਹਨਾਂ ਨੂੰ ਮਨਾ ਲਵਾਂਗੀ। ਆਪਣੇ ਲਈ ਨਾ ਸਹੀ, ਪਰ ਤੇਰੇ ਲਈ ਜ਼ਰੂਰ ਲੜਨ ਨੂੰ ਤਿਆਰ ਹਾਂ। ਇਸ ਲਈ ਤੂੰ ਚਿੰਤਾ ਨਾ ਕਰ, ਕੱਲ੍ਹ ਤੋਂ ਹੀ ਨੌਕਰੀ ਲੱਭਣਾ ਸ਼ੁਰੂ ਕਰ ਦੇ। ਮੰਮੀ, ਮੈਨੂੰ ਨੌਕਰੀ ਮਿਲ ਗਈ ਐ। ਮੈਂ ਪਹਿਲਾਂ ਹੀ ਨੌਕਰੀ ਦੇ ਲਈ ਅਪਲਾਈ ਕਰ ਦਿੱਤਾ ਸੀ। ਇਸੇ ਲਈ ਕੱਲ੍ਹ ਹੀ ਮੈਨੂੰ ਇੱਕ ਪ੍ਰਾਈਵੇਟ ਸਕੂਲ ਵਿੱਚ ਸਾਇੰਸ ਦੇ ਟੀਚਰ ਦੀ ਨੌਕਰੀ ਦੀ ਆਫਰ ਮਿਲੀ ਐ ਤੇ ਸੈਲਰੀ ਵੀ।
ਪੰਦਰਾਂ ਹਜ਼ਾਰ ਹੈ ਤੇ ਮੰਮੀ ਮੈਂ ਕੱਲ੍ਹ ਤੋਂ ਹੀ ਜੁਆਇਨ ਕਰਨਾ। ਵਾਹ ਬੇਟਾ, ਇਹ ਤਾਂ ਬਹੁਤ ਚੰਗੀ ਗੱਲ ਹੈ। ਕੰਮ ਦਾ ਕੰਮ ਤੇ ਘਰ ਵੀ ਸੰਭਲ ਜਾਵੇਗਾ। ਇਸ ਤੋਂ ਵਧੀਆ ਨੌਕਰੀ ਤਾਂ ਕੋਈ ਹੋ ਹੀ ਨਹੀਂ ਸਕਦੀ ਤੇਰੇ ਲਈ ਧੀਏ, ਆਤਮ ਸਨਮਾਨ ਵੀ, ਪੈਸੇ ਵੀ ਤੇ ਇੱਜ਼ਤ ਵੀ। ਜੁਗ ਜੁਗ ਜੀ ਮੇਰੀ ਧੀ। ਹੁਣ ਅੱਜ ਤੋਂ ਰੀਤੂ ਵੀ ਘਰ ਦੇ ਅੱਧੇ ਕੰਮ ਕਰਿਆ ਕਰੂ ਤੇ ਹੁਣ ਉਸਦੇ ਕੋਲ ਨੌਕਰੀ ਵਰਗੇ ਸ਼ਬਦ ਦਾ ਕੋਈ ਬਹਾਨਾ ਵੀ ਨਹੀਂ ਹੋਵੇਗਾ ਤੇ ਨਾ ਹੀ ਉਸਨੂੰ ਕਿਸੇ ਦੀ ਸਪੋਰਟ ਮਿਲਣੀ ਹੈ। ਇਸ ਤਰ੍ਹਾਂ ਕਹਿ ਕੇ ਬਲਵੀਰ ਕੌਰ ਨੇ ਆਪਣੀ ਨੂੰਹ ਨੂੰ ਹੌਸਲਾ ਦਿੱਤਾ। ਹੁਣ ਤੂੰ ਜਾ ਧੀਏ, ਆਰਾਮ ਕਰ, ਤੂੰ ਕੱਲ੍ਹ ਤੋਂ ਕੰਮ ਤੇ ਵੀ ਜਾਣਾ ਹੈ। ਹਾਂਜੀ ਮੰਮੀ, ਕਹਿ ਕੇ ਜੋਤੀ ਆਪਣੇ ਕਮਰੇ ਵਿੱਚ ਚਲੀ ਜਾਂਦੀ ਹੈ। ਅਸਲ ਵਿੱਚ ਰੀਤੂ ਦੇ ਵਿਆਹ ਹੋਏ ਨੂੰ ਤਿੰਨ ਸਾਲ ਹੋ ਗਏ ਹਨ ਤੇ ਉਹ ਜਦੋਂ ਤੋਂ ਇਸ ਘਰ ਵਿੱਚ ਨੂੰਹ ਬਣ ਕੇ ਆਈ ਹੈ, ਉਦੋਂ ਤੋਂ ਹੀ ਸਾਰੇ ਪਰਿਵਾਰ ਵਾਲੇ ਉਸਨੂੰ ਬਹੁਤ ਤਵੱਜੋ ਦੇਣ ਲੱਗੇ ਸੀ। ਘਰ ਦੇ ਹਰ ਸੋਚ ਵਿਚਾਰ ਵਿੱਚ ਉਸਦੀ ਸਹਿਮਤੀ ਲਈ ਜਾਂਦੀ ਸੀ। ਇੱਥੋਂ ਤੱਕ ਕਿ ਸਹੁਰੇ ਦੀ ਉਹ ਲਾਡਲੀ ਨੂੰਹ ਸੀ। ਹਰਦੀਪ ਵੀ ਅਕਸਰ ਜੋਤੀ ਦੇ ਕੋਲ ਹੀ ਉਸਦੀ ਯੋਗਤਾ ਦੇਖ ਕੇ ਉਸਦੀਆਂ ਤਾਰੀਫ਼ਾਂ ਦੇ ਪੁਲ ਬੰਨ੍ਹਦਾ ਸੀ। ਤੇ ਉਹ ਸੀ ਦਿਨ ਰਾਤ ਬਸ ਆਪਣੇ ਝੂਠੇ ਮੂਠੇ ਕੰਮਾਂ ਵਿੱਚ ਬਿਜ਼ੀ ਰਹਿੰਦੀ। ਇਸ ਲਈ ਸਵੇਰ ਤੋਂ ਰਾਤ ਤੱਕ ਸਾਰੇ ਘਰ ਦੇ ਕੰਮ ਜੋਤੀ ਦੇ ਮੋਢਿਆਂ ਤੇ ਆ ਜਾਂਦੇ। ਖੈਰ, ਰਾਤ ਇਸੇ ਤਰ੍ਹਾਂ ਦੀ ਬੇਸਬਰੀ ਵਿੱਚ ਨਿਕਲ ਜਾਂਦੀ ਹੈ ਤੇ ਸਵੇਰ ਹੋ ਜਾਂਦੀ ਹੈ। ਜੋਤੀ ਸਵੇਰੇ ਜਲਦੀ ਉੱਠ ਕੇ ਸਭ ਲਈ ਨਾਸ਼ਤਾ ਤਿਆਰ ਕਰਦੀ ਹੈ ਤੇ ਸਭ ਦਾ ਟਿਫਨ ਪੈਕ ਕਰਦੀ ਹੈ। ਫਿਰ ਆਪਣੇ ਬੱਚਿਆਂ ਨੂੰ ਉਠਾ ਕੇ ਤਿਆਰ ਕਰਦੀ ਹੈ ਤੇ ਖੁਦ ਵੀ ਤਿਆਰ ਹੋ ਜਾਂਦੀ ਹੈ। ਜਿਸ ਨੂੰ ਦੇਖ ਕੇ ਹਰਦੀਪ ਮਨ ਹੀ ਮਨ ਬੁੜਬੁੜ ਕਰਦੇ ਹੋਏ ਕਹਿੰਦਾ ਹੈ, ਹੋ ਲਾ ਹੋ ਲਾ, ਜਿੰਨਾ ਮਰਜ਼ੀ ਤਿਆਰ ਹੋ ਲੈ, ਪਰ ਜਦੋਂ ਪਾਪਾ ਨੇ ਤੇਰੇ ਰਾਹ ਵਿੱਚ ਰੋੜੇ ਅਟਕਾਏ ਨਾ, ਉਦੋਂ ਤੈਨੂੰ ਸਮਝ ਆਊਗਾ ਕਿ ਕੌਣ ਕਿੰਨੇ ਪਾਣੀ ਵਿੱਚ ਹੈ ਤੇ ਕੌਣ ਕਿਸ ਲਾਇਕ ਹੈ। ਅਜਿਹਾ ਸੋਚਦੇ ਹੋਏ ਹਰਦੀਪ ਬਾਹਰ ਨਿਕਲਦਾ ਹੈ ਤੇ ਜੋਤੀ ਵੀ ਉਸਦੇ ਪਿੱਛੇ-ਪਿੱਛੇ ਬੱਚਿਆਂ ਨੂੰ ਲੈ ਕੇ ਬਾਹਰ ਜਾਣ ਲੱਗਦੀ ਹੈ। ਉਦੋਂ ਹੀ ਜੋਤੀ ਦਾ ਸਹੁਰਾ ਵੀ ਉੱਥੇ ਆ ਜਾਂਦਾ ਹੈ ਤੇ ਜੋਤੀ ਨੂੰ ਦੇਖ ਕੇ ਕਹਿੰਦਾ ਹੈ, ਸਵੇਰੇ-ਸਵੇਰੇ ਤੂੰ ਕਿੱਥੇ ਜਾ ਰਹੀ ਐ ਧੀਏ? ਬੱਚਿਆਂ ਦੇ ਸਕੂਲ ਵਿੱਚ ਕੋਈ ਮੀਟਿੰਗ ਹੈ? ਸਹੁਰੇ ਦੇ ਪ੍ਰਸ਼ਨ ਕਰਨ ਤੇ ਇੱਕ ਮਿੰਟ ਲਈ ਤਾਂ ਜੋਤੀ ਪੱਥਰ ਜਿਹੀ ਬਣ ਗਈ ਤੇ ਕੁਝ ਨਾ ਬੋਲ ਸਕੀ। ਜਿਵੇਂ ਹੀ ਕੁਝ ਕਹਿਣ ਦੇ ਲਈ ਆਪਣਾ ਮੂੰਹ ਖੋਲ੍ਹਿਆ, ਉਦੋਂ ਹੀ ਉੱਥੇ ਬਲਵੀਰ ਕੌਰ ਆ ਜਾਂਦੀ ਹੈ ਤੇ ਕਹਿਣ ਲੱਗਦੀ ਹੈ ਕਿ ਬੱਚਿਆਂ ਦੇ ਸਕੂਲ ਵਿੱਚ ਤਾਂ ਕੁਝ ਵੀ ਨਹੀਂ ਆ, ਬਸ ਹੁਣ ਆਪਣੀ ਵੱਡੀ ਨੂੰਹ ਨੂੰ ਵੀ ਸਕੂਲ ਵਿੱਚ ਅਧਿਆਪਕ ਦੀ ਨੌਕਰੀ ਮਿਲ ਗਈ ਹੈ ਤੇ ਉਹ ਅੱਜ ਤੋਂ ਹੀ ਜੁਆਇਨ ਕਰ ਰਹੀ ਹੈ, ਇਸ ਲਈ ਸਕੂਲ ਜਾ ਰਹੀ ਹੈ। ਤੁਹਾਡਾ ਦੋਨਾਂ ਦਾ ਦਿਮਾਗ ਤਾਂ ਨਹੀਂ ਖਰਾਬ ਹੋ ਗਿਆ? ਜੋਤੀ ਧੀਏ, ਹੁਣੇ ਅੰਦਰ ਚਲੀ ਜਾ, ਪੰਜ ਛੇ ਹਜ਼ਾਰ ਦੀ ਨੌਕਰੀ ਕਰਕੇ ਸਾਡੇ ਘਰ ਦੀ ਇੱਜ਼ਤ ਨੂੰ ਮਿੱਟੀ ਵਿੱਚ ਮਿਲਾਉਣ ਜਾ ਰਹੀ ਐਂ। ਰੀਤੂ ਨੂੰਹ ਨੂੰ ਦੇਖ ਕੇ ਤੇਰੇ ਵੀ ਖੰਭ ਨਿਕਲਣ ਲੱਗ ਪਏ ਆ। ਬਾਈ ਉਹ ਅੱਜ ਕੱਲ੍ਹ ਦੀ ਪੜ੍ਹੀ ਲਿਖੀ ਤੇ ਸਮਝਦਾਰ ਕੁੜੀ ਐ, ਆਪਣਾ ਚੰਗਾ ਬੁਰਾ ਜਾਣਦੀ ਹੈ। ਪਰ ਤੇਰੇ ਵਿਆਹ ਨੂੰ ਤਾਂ ਨੌਂ ਸਾਲ ਹੋ ਗਏ ਫਿਰ ਵੀ ਤੂੰ ਅੱਜ ਤੱਕ ਸਾਡੇ ਸਾਰਿਆਂ ਤੇ ਨਿਰਭਰ ਆਂ, ਕਿਉਂਕਿ ਤੇਰੇ ਕੋਲ ਨਾ ਤਾਂ ਗਿਆਨ ਹੈ ਤੇ ਨਾ ਹੀ ਦੁਨੀਆਂਦਾਰੀ ਦੀ ਸਮਝ। ਜਿਸ ਨੂੰ ਦੁਨੀਆਂਦਾਰੀ ਦੀ ਬਿਲਕੁਲ ਸਮਝ ਨਹੀਂ, ਉਹ ਦੁਨੀਆ ਨਾਲ ਬਰਾਬਰੀ ਕਰਨ ਚੱਲੀ ਹੈ। ਫਿਰ ਗੁੱਸੇ ਨਾਲ ਉੱਚੀ-ਉੱਚੀ ਬੋਲਦੇ ਹੋਏ ਉਸਦੇ ਸਹੁਰੇ ਨੇ ਫਿਰ ਕਿਹਾ, ਮੈਂ ਕਿਹਾ ਨਾ ਜੋਤੀ, ਹੁਣੇ ਅੰਦਰ ਚਲੀ ਜਾ। ਸਹੁਰੇ ਦੇ ਏਦਾਂ ਕਹਿਣ ਤੇ ਜੋਤੀ ਵੀ ਉੱਥੇ ਖੜ੍ਹੀ ਰਹੀ। ਅੱਜ ਉਹ ਵਾਪਿਸ ਅੰਦਰ ਜਾਣ ਲਈ ਨਹੀਂ, ਘਰ ਤੋਂ ਬਾਹਰ ਜਾਣ ਲਈ ਨਿਕਲੀ ਸੀ, ਸਗੋਂ ਖੁਦ ਨੂੰ ਸਾਬਿਤ ਕਰਨ ਦੇ ਲਈ ਘਰ ਤੋਂ ਬਾਹਰ ਕਦਮ ਵਧਾਉਣ ਲੱਗੀ ਸੀ। ਇਸ ਲਈ ਉਹ ਬਿਨਾਂ ਡਰੇ ਕਹਿਣ ਲੱਗੀ, ਪਾਪਾ, ਅੱਜ ਤੱਕ ਮੈਂ ਉਹੀ ਕੀਤਾ ਜੋ ਤੁਸੀਂ ਸਭ ਚਾਹੁੰਦੇ ਸੀ, ਪਰ ਅੱਜ ਮੈਂ ਉਹ ਕਰਾਂਗੀ ਜੋ ਮੇਰਾ ਦਿਲ ਚਾਹੁੰਦਾ ਹੈ। ਤੇ ਹਾਂ ਪਾਪਾ, ਮੇਰੇ ਚੁੱਪ ਦਾ ਮਤਲਬ ਇਹ ਨਹੀਂ ਕਿ ਮੈਂ ਕਮਜ਼ੋਰ ਆਂ, ਨਾ ਸਮਝ ਆਂ, ਬੇਵਕੂਫ ਆਂ, ਸਗੋਂ ਇਹ ਮੇਰੇ ਸੰਸਕਾਰ ਹੈ ਜੋ ਅੱਜ ਤੱਕ ਸਿਰ ਝੁਕਾ ਕੇ ਸਭ ਦੀਆਂ ਗੱਲਾਂ ਸੁਣਦੀ ਆਈ ਐ ਤੇ ਮੰਨਦੀ ਆਈ ਐ। ਜੇਕਰ ਮੈਂ ਦੁਨੀਆਂਦਾਰੀ ਦੀ ਸਮਝ ਨਾ ਦਿਖਾਈ ਤਾਂ ਇਹ ਘਰ ਹੁਣੇ, ਅੱਜ ਹੀ, ਇਸੇ ਵਕਤ ਟੁੱਟ ਜਾਵੇਗਾ ਪਾਪਾ। ਆਪਣੀ ਦਰਾਣੀ ਰੀਤੂ ਦੇ ਵੱਲ ਦੇਖਦੇ ਹੋਏ ਜੋਤੀ ਨੇ ਕਿਹਾ। ਫਿਰ ਆਪਣੇ ਘਰ ਵਾਲੇ, ਜੋ ਕਾਫੀ ਦੇਰ ਤੋਂ ਜੋਤੀ ਨੂੰ ਦੇਖ ਮਨ ਹੀ ਮਨ ਹੱਸ ਰਿਹਾ ਸੀ, ਉਸ ਵੱਲ ਦੇਖ ਕੇ ਜੋਤੀ ਨੇ ਫਿਰ ਕਿਹਾ, ਅੱਜ ਜੋ ਮੇਰਾ ਘਰ ਵਾਲਾ ਨਿਸ਼ਚਿੰਤ ਹੋ ਕੇ ਇੱਧਰ-ਉੱਧਰ ਫਿਰਦਾ ਰਹਿੰਦਾ ਉਸ ਦੀ ਵਜ੍ਹਾ ਵੀ ਮੈਂ ਹੀ ਆਂ। ਜੇਕਰ ਮੈਂ ਇਹਨਾਂ ਦੀਆਂ ਸਾਰੀਆਂ ਜ਼ਿੰਮੇਵਾਰੀਆਂ ਨਾ ਚੁੱਕਾਂ ਤਾਂ ਉਹਨਾਂ ਨੂੰ ਇੰਨੀ ਆਜ਼ਾਦੀ ਨਹੀਂ ਮਿਲ ਸਕਦੀ ਤੇ ਇਹਨਾਂ ਸਭ ਦੇ ਬਦਲੇ ਜੇਕਰ ਮੈਂ ਅੱਜ ਆਪਣੇ ਬਾਰੇ ਵਿੱਚ ਸੋਚਣਾ ਸ਼ੁਰੂ ਕੀਤਾ ਤਾਂ ਮੈਂ ਕੀ ਬੁਰਾ ਕੀਤਾ? ਪਾਪਾ, ਕਿਉਂ ਘਰ ਦੀ ਛੋਟੀ ਨੂੰਹ ਨੂੰ ਹਰ ਚੀਜ਼ ਦੀ ਆਜ਼ਾਦੀ ਦਿੱਤੀ ਜਾਂਦੀ ਹੈ ਤੇ ਵੱਡੀ ਨੂੰਹ ਤੇ ਪਾਬੰਦੀਆਂ ਲਗਾਈਆਂ ਜਾਂਦੀਆਂ? ਦੱਸੋ ਪਾਪਾ, ਕਿਉਂ ਹਰ ਵਾਰ ਮੇਰੀ ਤੁਲਨਾ ਰੀਤੂ ਨਾਲ ਕੀਤੀ ਜਾਂਦੀ ਹੈ ਤੇ ਮੈਨੂੰ ਬੁਰਾ ਭਲਾ ਕਿਹਾ ਜਾਂਦਾ? ਕਿਉਂ ਕਦੇ ਰੀਤੂ ਨੂੰ ਮੇਰੇ ਦੁਆਰਾ ਕੀਤੇ ਕੰਮਾਂ ਦੇ ਨਾਲ ਤੋਲਿਆ ਨਹੀਂ ਜਾਂਦਾ? ਜੇਕਰ ਉਹ ਬਾਹਰ ਕੰਮ ਕਰਦੀ ਹੈ ਤਾਂ ਮੈਂ ਵੀ ਦਿਨ ਰਾਤ ਘਰ ਦੇ ਕੰਮ ਕਰਦੀ ਆਂ, ਉਸ ਤੋਂ ਕਈ ਗੁਣਾ ਜ਼ਿਆਦਾ ਕੰਮ ਕਰਦੀ ਆਂ। ਪਰ ਉਹ ਕਿਸੇ ਨੂੰ ਦਿਖਾਈ ਨਹੀਂ ਦਿੰਦਾ। ਕਿਸੇ ਨੇ ਅੱਜ ਤੱਕ ਦੇਖਿਆ ਹੀ ਨਹੀਂ ਮੇਰੇ ਕੀਤੇ ਕੰਮਾਂ ਨੂੰ। ਮੇਰੇ ਦੁਆਰਾ ਕੀਤੇ ਗਏ ਕੰਮ ਕਦੇ ਗਿਣਾਏ ਆ ਕਿਸੇ ਨੇ? ਜੇਕਰ ਬਾਹਰ ਜਾ ਕੇ ਪੈਸੇ ਕਮਾਉਣਾ, ਖੁਦ ਨੂੰ ਚੰਗਾ ਸਾਬਿਤ ਕਰਨਾ ਤਾਂ ਫਿਰ ਮੈਨੂੰ ਕਿਉਂ ਨਹੀਂ ਦਿੱਤਾ ਜਾ ਰਿਹਾ ਇਹ ਮੌਕਾ? ਦੱਸੋ ਪਾਪਾ। ਜੋਤੀ ਦੇ ਸਵਾਲਾਂ ਦੇ ਜਵਾਬ ਕਿਸੇ ਕੋਲ ਨਹੀਂ ਸੀ। ਇਸ ਲਈ ਜੋਤੀ ਦਾ ਸਹੁਰਾ ਚੁੱਪਚਾਪ ਸਿਰ ਝੁਕਾ ਕੇ ਅੰਦਰ ਚਲਾ ਜਾਂਦਾ ਹੈ ਤੇ ਹਰਦੀਪ, ਰੀਤੂ ਤੇ ਉਸਦਾ ਪਤੀ ਸ਼ਰਮਿੰਦਗੀ ਮਹਿਸੂਸ ਕਰਦੇ ਹੋਏ ਆਫਿਸ ਚਲੇ ਜਾਂਦੇ ਹਨ ਤੇ ਸੱਸ ਬਲਵੀਰ ਕੌਰ ਆਪਣੀ ਵੱਡੀ ਨੂੰਹ ਤੋਂ ਨਜ਼ਰਾਂ ਉਤਾਰਦੇ ਹੋਏ ਕਹਿੰਦੀ ਹੈ, ਵਾਹ ਧੀਏ, ਅੱਜ ਤੂੰ ਤਾਂ ਸਭ ਦੀ ਜ਼ੁਬਾਨ ਬੰਦ ਕਰ ਦਿੱਤੀ। ਅੱਜ ਤੂੰ ਸਾਬਿਤ ਕਰ ਦਿੱਤਾ ਕਿ ਤੇਰੀ ਵੀ ਕੁਝ ਅਹਿਮੀਅਤ ਹੈ। ਜਾ ਧੀਏ, ਤੇਰੀ ਨਵੀਂ ਜ਼ਿੰਦਗੀ ਤੇਰਾ ਇੰਤਜ਼ਾਰ ਕਰ ਰਹੀ ਹੈ। ਫਿਰ ਬਲਵੀਰ ਕੌਰ ਨੇ ਜੋਤੀ ਨੂੰ ਦਹੀਂ ਵਿੱਚ ਸ਼ੱਕਰ ਪਾ ਕੇ ਖਵਾਈ ਤੇ ਜੋਤੀ ਨੇ ਵੀ ਸੱਸ ਦੇ ਪੈਰੀਂ ਹੱਥ ਲਾ ਕੇ ਆਸ਼ੀਰਵਾਦ ਲਿਆ ਤੇ ਪੂਰੇ ਆਤਮ ਵਿਸ਼ਵਾਸ ਨਾਲ ਆਪਣੇ ਨਵੇਂ ਸਫ਼ਰ ਤੇ ਚੱਲ ਪਈ, ਦੁਨੀਆ ਨਾਲ ਬਰਾਬਰੀ ਕਰਨ ਦੇ ਲਈ। ਜੋਤੀ ਨੂੰ ਦੇਖ ਕੇ ਅੱਜ ਉਸਦੀ ਸੱਸ ਬਹੁਤ ਖੁਸ਼ ਸੀ। ਉਸਨੂੰ ਇਸ ਤਰ੍ਹਾਂ ਲੱਗ ਰਿਹਾ ਸੀ ਜਿਵੇਂ ਉਹ ਆਪਣੀ ਜ਼ਿੰਦਗੀ ਦੀ ਜੰਗ ਜਿੱਤ ਗਈ ਹੋਵੇ। ਜੋ ਕੰਮ ਉਹ ਨਹੀਂ ਕਰ ਸਕੀ, ਅੱਜ ਵੱਡੀ ਨੂੰਹ ਨੇ ਉਹ ਕਰਕੇ ਦਿਖਾ ਦਿੱਤਾ ਤੇ ਉਸਦਾ ਅਸਰ ਉਸਦੇ ਸਹੁਰੇ ਤੇ ਵੀ ਸਾਫ਼-ਸਾਫ਼ ਦਿਖਾਈ ਦੇ ਰਿਹਾ ਸੀ। ਉਹ ਅੱਜ ਬਲਵੀਰ ਕੌਰ ਨਾਲ ਵੀ ਨਜ਼ਰਾਂ ਮਿਲਾਉਣ ਤੋਂ ਕਤਰਾ ਰਿਹਾ ਸੀ ਤੇ ਕਿਤੇ ਨਾ ਕਿਤੇ ਜੋਤੀ ਦੇ ਸ਼ਬਦ ਉਹਨਾਂ ਨੂੰ ਇਹ ਸੋਚਣ ਦੇ ਲਈ ਮਜਬੂਰ ਕਰ ਰਹੇ ਸੀ ਕਿ ਉਹਨਾਂ ਨੇ ਬਲਵੀਰ ਕੌਰ ਦੇ ਨਾਲ ਵੀ ਬਹੁਤ ਗਲਤ ਵਿਹਾਰ ਕੀਤਾ ਸੀ। ਇਸ ਲਈ ਉਹ ਬਲਵੀਰ ਕੌਰ ਦੇ ਕੋਲ ਜਾਂਦੇ ਹਨ ਤੇ ਕਹਿੰਦੇ ਹਨ, ਬਲਵੀਰ, ਮੈਂ ਕਿੰਨਾ ਗਲਤ ਕੀਤਾ ਸੀ, ਅੱਜ ਮੈਨੂੰ ਇਸਦਾ ਅਹਿਸਾਸ ਹੋ ਰਿਹਾ। ਜਿਸ ਤਰ੍ਹਾਂ ਮੈਂ ਤੈਨੂੰ ਹਮੇਸ਼ਾ ਆਪਣੀ ਜਕੜ ਵਿੱਚ ਰੱਖਿਆ, ਠੀਕ ਉਸੇ ਤਰ੍ਹਾਂ ਵੱਡੀ ਨੂੰਹ ਵੀ ਸਾਡੇ ਸਾਰਿਆਂ ਦੀ ਜਕੜ ਵਿੱਚ ਸੀ, ਪਰ ਮੈਨੂੰ ਕਦੇ ਦਿਖਾਈ ਨਹੀਂ ਦਿੱਤਾ ਕਿ ਘਰ ਦੀ ਵੱਡੀ ਨੂੰਹ ਦੇ ਵੀ ਕੁਝ ਸੁਪਨੇ ਹਨ, ਉਸਦੀ ਵੀ ਆਪਣੀ ਜ਼ਿੰਦਗੀ ਹੈ, ਉਸਨੂੰ ਵੀ ਸਾਹ ਲੈਣ ਦੀ ਲੋੜ ਹੈ, ਉਸਨੂੰ ਵੀ ਬਰਾਬਰੀ ਦਾ ਦਰਜਾ ਮਿਲਣਾ ਚਾਹੀਦਾ ਜੋ ਕਿ ਬਾਕੀ ਨੂੰਹਾਂ ਨੂੰ ਮਿਲਦਾ। ਪਰ ਮੈਂ ਅੱਜ ਤੱਕ ਕੀ ਕੀਤਾ? ਵੱਡੀ ਨੂੰਹ ਦੇ ਹਿੱਸੇ ਸਾਰੇ ਘਰ ਦੇ ਕੰਮਾਂ ਦੀ ਜ਼ਿੰਮੇਵਾਰੀ ਦੇ ਦਿੱਤੀ ਤੇ ਛੋਟੀ ਨੂੰਹ ਨੂੰ ਹੱਦ ਤੋਂ ਜ਼ਿਆਦਾ ਸਿਰ ਤੇ ਬਿਠਾ ਲਿਆ ਤੇ ਹਰ ਸਲਾਹ ਮਸ਼ਵਰੇ ਨੂੰ ਤਵੱਜੋ ਦਿੱਤੀ ਤੇ ਵੱਡੀ ਨੂੰਹ ਤੋਂ ਕਦੇ ਪੁੱਛਣਾ ਵੀ ਜ਼ਰੂਰੀ ਨਹੀਂ ਸਮਝਿਆ। ਇਸੇ ਤਰ੍ਹਾਂ ਮੈਂ ਤੇਰੇ ਨਾਲ ਵੀ ਇਹੀ ਕਰਦਾ ਰਿਹਾ। ਮੈਂ ਤੇਰੇ ਆਤਮ ਸਨਮਾਨ ਨੂੰ ਹਮੇਸ਼ਾ ਹੀ ਥੱਲੇ ਸੁੱਟਿਆ ਤੇ ਉਸਨੂੰ ਤੋੜਦਾ ਰਿਹਾ ਤੇ ਸਭ ਦੇ ਸਾਹਮਣੇ ਤੈਨੂੰ ਮਾੜਾ ਬਣਾ ਕੇ ਆਪ ਖੁਦ ਨੂੰ ਉੱਚਾ ਦਿਖਾਇਆ, ਪਰ ਤੂੰ ਖੁਦ ਨੂੰ ਮਨ ਮਾਰ ਕੇ, ਖੁਦ ਨੂੰ ਤੋੜ ਕੇ ਹਮੇਸ਼ਾ ਸਮਝੌਤੇ ਕਰਦੀ ਰਹੀ। ਅੱਜ ਤੱਕ ਜੋ ਮੈਂ ਤੇਰੇ ਨਾਲ ਕੀਤਾ, ਉਸਦੇ ਲਈ ਮੈਨੂੰ ਮਾਫ਼ ਕਰ ਦੇ। ਮੈਂ ਤਾਂ ਸ਼ੁਕਰਗੁਜ਼ਾਰ ਹਾਂ ਵੱਡੀ ਨੂੰਹ ਦਾ, ਜਿਸਨੇ ਮੇਰੀਆਂ ਅੱਖਾਂ ਖੋਲ੍ਹ ਦਿੱਤੀਆਂ। ਬਲਵੀਰ ਕੌਰ ਦਾ ਹੱਥ ਆਪਣੇ ਹੱਥਾਂ ਵਿੱਚ ਲੈਂਦੇ ਹੋਏ ਉਸਦੇ ਘਰਵਾਲੇ ਨੇ ਕਿਹਾ। ਵਿਆਹ ਦੇ ਪਚਵੰਜਾ ਸਾਲਾਂ ਬਾਅਦ ਉਸਦੇ ਘਰਵਾਲੇ ਨੂੰ ਅੱਜ ਪਹਿਲੀ ਵਾਰ ਆਪਣੀ ਗਲਤੀ ਦਾ ਅਹਿਸਾਸ ਹੁੰਦੇ ਦੇਖ ਬਲਵੀਰ ਕੌਰ ਕਹਿੰਦੀ ਕਿ ਪਚਵੰਜਾ ਸਾਲਾਂ ਦਾ ਜ਼ਖ਼ਮ ਹੈ ਜੀ, ਇੰਨੀ ਜਲਦੀ ਕਿੱਥੇ ਭਰਨ ਵਾਲਾ। ਖੈਰ, ਸਮੇਂ ਦੇ ਨਾਲ ਹੀ ਸਹੀ, ਇਸ ਗੱਲ ਦਾ ਅਹਿਸਾਸ ਤਾਂ ਹੋਇਆ ਤੁਹਾਨੂੰ। ਉਹ ਤਾਂ ਰੱਬ ਦਾ ਸ਼ੁਕਰ ਹੈ ਕਿ ਵੱਡੀ ਨੂੰਹ ਨੇ ਤੁਹਾਡੀਆਂ ਅੱਖਾਂ ਤੇ ਚੜ੍ਹੇ ਚਸ਼ਮੇ ਨੂੰ ਲਾਹ ਕੇ ਸੁੱਟ ਦਿੱਤਾ, ਨਹੀਂ ਤੇ ਤੁਹਾਡੇ ਵਰਗੇ ਇਨਸਾਨ ਨੂੰ ਕਿੱਥੇ ਦਿਖਾਈ ਦਿੰਦਾ ਸਾਡੇ ਵਰਗੀਆਂ ਔਰਤਾਂ ਦਾ ਦਰਦ।
ਇਸ ਤਰ੍ਹਾਂ ਕਹਿ ਕੇ ਬਲਵੀਰ ਆਪਣੇ ਕੰਮਾਂ ਵਿੱਚ ਬਿਜ਼ੀ ਹੋ ਜਾਂਦੀ ਹੈ ਤੇ ਸ਼ਾਮ ਹੋਣ ਵਾਲੀ ਸੀ। ਹੁਣ ਸਭ ਦੇ ਘਰ ਵਾਪਿਸ ਆਉਣ ਦਾ ਸਮਾਂ ਹੋ ਗਿਆ ਸੀ। ਸਭ ਤੋਂ ਪਹਿਲਾਂ ਜੋਤੀ ਖੁਸ਼ੀ-ਖੁਸ਼ੀ ਘਰ ਵਾਪਿਸ ਆਉਂਦੀ ਹੈ ਤੇ ਆਉਂਦਿਆਂ ਹੀ ਸੱਸ ਦੇ ਗਲੇ ਲੱਗਦੀ ਹੈ ਤੇ ਕਹਿੰਦੀ ਹੈ, thank you mummy, ਅੱਜ ਤੁਹਾਡੀ ਮਾਰਗਦਰਸ਼ਕ ਦੇ ਕਾਰਨ ਹੀ ਮੈਂ ਆਪਣੇ ਸੁਪਨਿਆਂ ਨੂੰ ਖੰਭ ਲਗਾ ਸਕੀ ਆਂ। ਅੱਜ ਮੈਂ ਬਹੁਤ ਖੁਸ਼ ਹਾਂ ਮੰਮੀ। ਹਜੇ ਸੱਸ ਨੂੰਹ ਦੀ ਗੱਲਬਾਤ ਚੱਲ ਹੀ ਰਹੀ ਸੀ ਕਿ ਰੀਤੂ ਘਰ ਆ ਜਾਂਦੀ ਹੈ ਤੇ ਆਉਂਦੇ ਹੀ ਕਹਿੰਦੀ ਹੈ, ਦੀਦੀ ਚਾਹ ਬਣਨ ਲਈ ਰੱਖ ਦਿਓ ਤੇ ਪਾਣੀ ਦਾ ਗਿਲਾਸ ਮੇਰੇ ਕਮਰੇ ਵਿੱਚ ਲੈ ਆਓ, ਮੈਂ ਬਹੁਤ ਥੱਕ ਗਈ ਆਂ ਤੇ ਮੇਰੇ ਸਿਰ ਵਿੱਚ ਬਹੁਤ ਦਰਦ ਹੈ, ਇਸ ਲਈ ਮੈਂ ਆਫਿਸ ਤੋਂ ਛੇਤੀ ਛੁੱਟੀ ਲੈ ਕੇ ਵੀ ਆਈ ਆਂ, ਪਲੀਜ਼ ਦੀਦੀ ਛੇਤੀ ਲਿਆ ਦਿਓ। ਇੰਨਾ ਕਹਿੰਦੇ ਹੋਏ ਰੀਤੂ ਆਪਣੇ ਕਮਰੇ ਵੱਲ ਜਾਣ ਲੱਗੀ, ਪਰ ਸਹੁਰਾ ਕਹਿੰਦਾ ਹੈ, ਰੀਤੂ ਬੇਟਾ, ਅੱਜ ਤੋਂ ਘਰ ਵਿੱਚ ਸਭ ਆਪਣਾ ਆਪਣਾ ਕੰਮ ਕਰਨਗੇ, ਜਿਸ ਨੇ ਚਾਹ ਪੀਣੀ ਹੈ ਜਾਂ ਖਾਣਾ ਖਾਣਾ ਹੈ ਉਹ ਆਪਣੇ ਹੱਥ ਨਾਲ ਖੁਦ ਬਣਾਵੇ ਤੇ ਖਾਵੇ। ਕਿਉਂਕਿ ਇਸ ਘਰ ਵਿੱਚ ਕੋਈ ਵੀ ਕਿਸੇ ਦਾ ਨੌਕਰ ਨਹੀਂ ਹੈ। ਸਾਰੇ ਇਸ ਘਰ ਵਿੱਚ ਓਨੀ ਹੀ ਮਿਹਨਤ ਕਰਦੇ ਆ ਜਿੰਨੀ ਕਿ ਤੂੰ ਬਾਹਰ ਜਾ ਕੇ ਕਰਦੀ ਐ। ਤੇ ਹਾਂ, ਅੱਜ ਤੋਂ ਜੋਤੀ ਵੀ ਬਾਹਰ ਜਾ ਕੇ ਕੰਮ ਕਰਦੀ ਐ, ਤਾਂ ਫਿਰ ਘਰ ਦੇ ਸਾਰੇ ਕੰਮ ਵੱਡੀ ਨੂੰਹ ਦੇ ਹਿੱਸੇ ਕਿਉਂ? ਇਸ ਲਈ ਅੱਜ ਤੋਂ ਦੋਨਾਂ ਦੀ ਕੰਮਾਂ ਦੀਆਂ ਜ਼ਿੰਮੇਵਾਰੀਆਂ ਬਰਾਬਰ ਹੋਣਗੀਆਂ। ਠੀਕ ਹੈ ਰੀਤੂ? ਤੇ ਹਾਂ, ਚਾਹ ਬਣਾਉਣ ਲੱਗੀ ਆਂ ਤਾਂ ਸਭ ਦੇ ਲਈ ਬਣਾਈ, ਕਿਉਂਕਿ ਜੋਤੀ ਵੀ ਬਾਹਰੋਂ ਕੰਮ ਕਰਕੇ ਥੱਕੀ ਆਈ ਹੈ, ਇਸੇ ਲਈ ਉਸਦੇ ਕਮਰੇ ਵਿੱਚ ਵੀ ਚਾਹ ਦੇ ਆ। ਆਪਣੇ ਸਹੁਰੇ ਦੇ ਮੂੰਹੋਂ ਪਹਿਲੀ ਵਾਰ ਇਸ ਤਰ੍ਹਾਂ ਸੁਣ ਕੇ ਰੀਤੂ ਦਾ ਮੂੰਹ ਖੁੱਲ੍ਹਾ ਹੀ ਰਹਿ ਗਿਆ। ਹੁਣ ਉਸਦਾ ਸਿਰ ਦਰਦ ਵੀ ਗਾਇਬ ਹੋ ਚੁੱਕਾ ਸੀ। ਜਿਸ ਗੱਲ ਦਾ ਉਸਨੂੰ ਸਭ ਤੋਂ ਜ਼ਿਆਦਾ ਘਮੰਡ ਸੀ, ਅੱਜ ਉਹ ਉਤਰ ਚੁੱਕਿਆ ਸੀ। ਇਸੇ ਲਈ ਠੀਕ ਹੈ ਪਾਪਾ ਕਹਿ ਕੇ ਆਪਣੇ ਕਮਰੇ ਵਿੱਚ ਚਲੀ ਗਈ ਤੇ ਕੱਪੜੇ ਬਦਲ ਕੇ ਗੁੱਸੇ ਵਿੱਚ ਰਸੋਈ ਵਿੱਚ ਚਾਹ ਬਣਾਉਣ ਲਈ ਚਲੀ ਜਾਂਦੀ ਹੈ। ਰੀਤੂ ਜਿਵੇਂ ਹੀ ਚਾਹ ਬਣਾ ਕੇ ਬਾਹਰ ਆਉਂਦੀ ਹੈ, ਉਦੋਂ ਹੀ ਹਰਦੀਪ ਤੇ ਰੀਤੂ ਦਾ ਪਤੀ ਵੀ ਆ ਜਾਂਦਾ ਹੈ। ਆਉਂਦਿਆਂ ਹੀ ਉਹਨਾਂ ਦੋਨਾਂ ਦੀ ਨਜ਼ਰ ਰੀਤੂ ਦੇ ਹੱਥਾਂ ਵਿੱਚ ਫੜੀ ਚਾਹ ਦੀ ਟਰੇ ਤੇ ਜਾਂਦੀ ਹੈ। ਰੀਤੂ ਦੇ ਉਤਰੇ ਹੋਏ ਚਿਹਰੇ ਨੇ ਉਹਨਾਂ ਦੋਨਾਂ ਨੂੰ ਇੰਨਾ ਤਾਂ ਦੱਸ ਹੀ ਦਿੱਤਾ ਸੀ ਕਿ ਘਰ ਦਾ ਮਾਹੌਲ ਕੁਝ ਬਦਲਿਆ ਬਦਲਿਆ ਹੈ। ਜਿੱਥੇ ਕਦੇ ਰੀਤੂ ਦੀ ਜਗ੍ਹਾ ਜੋਤੀ ਹੁੰਦੀ ਸੀ, ਅੱਜ ਉੱਥੇ ਰੀਤੂ ਖੜ੍ਹੀ ਹੈ। ਖੈਰ, ਉਹ ਦੋਨੋਂ ਆਪਣੇ-ਆਪਣੇ ਕਮਰਿਆਂ ਵਿੱਚ ਚਲੇ ਜਾਂਦੇ ਹਨ। ਹਰਦੀਪ ਜਿਵੇਂ ਹੀ ਅੰਦਰ ਗਿਆ, ਉਸਦੀਆਂ ਨਜ਼ਰਾਂ ਜੋਤੀ ਤੇ ਪੈਂਦੀਆਂ। ਉਹ ਬੈੱਡ ਤੇ ਬੈਠ ਕੇ ਚਾਹ ਪੀ ਰਹੀ ਸੀ ਤੇ ਚਿਹਰੇ ਤੇ ਆਤਮ-ਵਿਸ਼ਵਾਸ ਦੀ ਝਲਕ ਸਾਫ਼ ਦਿਖਾਈ ਦੇ ਰਹੀ ਸੀ। ਅੱਜ ਜੋ ਕੁਝ ਵੀ ਹੋ ਰਿਹਾ ਸੀ, ਚੰਗਾ ਹੀ ਚੰਗਾ ਹੋ ਰਿਹਾ ਸੀ ਜੋਤੀ ਦੇ ਨਾਲ। ਇਸ ਲਈ ਹਰਦੀਪ ਵੀ ਸ਼ਾਂਤੀ ਨਾਲ ਆਪਣਾ ਸਮਾਨ ਜਗ੍ਹਾ ਤੇ ਰੱਖ ਕੇ ਜੋਤੀ ਦੇ ਕੋਲ ਆ ਕੇ ਬੈੱਡ ਤੇ ਬੈਠ ਜਾਂਦਾ ਹੈ ਤੇ ਹੌਲੀ ਜਿਹੀ ਕਹਿੰਦਾ ਹੈ, ਸੌਰੀ ਜੋਤੀ, ਮੈਨੂੰ ਮਾਫ਼ ਕਰ ਦੇ, ਮੈਂ ਤੈਨੂੰ ਹਮੇਸ਼ਾ ਗਲਤ ਸਮਝਿਆ, ਪਰ ਤੂੰ ਤਾਂ ਇੱਕ ਹੀ ਦਿਨ ਵਿੱਚ ਸਭ ਕੁਝ ਬਦਲ ਦਿੱਤਾ। ਜਿੱਥੇ ਤੈਨੂੰ ਹੋਣਾ ਚਾਹੀਦਾ ਸੀ, ਅੱਜ ਉੱਥੇ ਰਿਤੂ ਹੈ ਤੇ ਜਿੱਥੇ ਰਿਤੂ ਨੂੰ ਹੋਣਾ ਚਾਹੀਦਾ ਸੀ, ਉੱਥੇ ਤੂੰ ਐ। ਮੰਨਣਾ ਪੈਣਾ ਇਸ ਗੱਲ ਤੇ ਤਾਂ ਕੁਝ ਨਾ ਕੁਝ ਗਰਮ-ਗਰਮ ਸਮੋਸੇ ਹੋ ਜਾਣ ਜਾਂ ਕੌਫੀ ਬਣਾ ਦੇ। ਆਖਿਰ ਮਰਦਾਂ ਵਾਲਾ ਹੰਕਾਰ ਜੋ ਸੀ ਹਰਦੀਪ ਦੇ ਕੋਲ, ਇੰਨੀ ਜਲਦੀ ਉਤਰਨ ਵਾਲਾ ਕਿੱਥੇ ਸੀ। ਪਰ ਜੋਤੀ ਵੀ ਹੁਣ ਬਦਲ ਚੁੱਕੀ ਸੀ, ਇਸ ਲਈ ਉਸਨੇ ਕਿਹਾ, "ਸੌਰੀ ਹਰਦੀਪ, ਚਾਹ ਦਾ ਪਤੀਲਾ ਤੇ ਸਮੋਸੇ ਬਣਾਉਣ ਦਾ ਸਮਾਨ ਰਸੋਈ ਵਿੱਚ ਪਿਆ, ਕਿਰਪਾ ਕਰਕੇ ਆਪਣੇ ਹੱਥ ਚਲਾਓ ਤੇ ਖੁਦ ਬਣਾ ਕੇ ਖਾਓ। ਤੇ ਇੱਕ ਗੱਲ ਇਹ ਵੀ ਐ, ਅੱਜ ਕੰਮ ਦਾ ਪਹਿਲਾ ਦਿਨ ਸੀ, ਮੈਨੂੰ ਹਜੇ ਹੋਰ ਬਹੁਤ ਕੰਮ ਕਰਨੇ ਪੈਣੇ ਐ।" ਇੰਨਾ ਕਹਿ ਕੇ ਜੋਤੀ ਆਪਣੇ ਕੰਮ ਵਿੱਚ ਬਿਜ਼ੀ ਹੋ ਜਾਂਦੀ ਹੈ ਤੇ ਹਰਦੀਪ ਉਸਦੇ ਮੂੰਹ ਵੱਲ ਦੇਖਦਾ ਹੀ ਰਹਿ ਜਾਂਦਾ ਹੈ। ਹਾਂਜੀ ਦੋਸਤੋ, ਇਹ ਸੀ ਆਪਣੀ ਅੱਜ ਦੀ ਕਹਾਣੀ। ਉਮੀਦ ਹੈ ਤੁਹਾਨੂੰ ਪਸੰਦ ਆਈ ਹੋਵੇਗੀ। ਪੂਰੀ ਕਹਾਣੀ ਸੁਣਨ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।